ਸਰਕਾਰਾਂ ਅਤੇ ਪ੍ਰਸ਼ਾਸਨ ਜ਼ਰੂਰਤਮੰਦਾਂ ਦੇ ਘਰ ਬਣਾਉਣ ਅਤੇ ਪੱਕੇ ਕਰਾਉਣ ਵਰਗੀਆਂ ਬਹੁਤ ਸਾਰੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚਾਉਣ ਦੇ ਦਾਅਵੇ ਕਰਦੇ ਹਨ ਪਰ ਜ਼ਰੂਰਤਮੰਦਾਂ ਤੱਕ ਇਹਨਾਂ ਯੋਜਨਾਵਾਂ ਦਾ ਪੂਰਾ ਲਾਭ ਨਹੀਂ ਪਹੁੰਚ ਪਾਂਦਾ ਅੱਜ ਇਹ ਇੱਕ ਪਰਿਵਾਰ ਗੁਰਦਾਸਪੁਰ ਦੇ ਗੀਤਾ ਪਵਨ ਰੋਡ ਤੇ ਇੱਕ ਢੀਹੀ ਜਿਹੀ ਗਲੀ ਵਿੱਚ ਰਹਿੰਦਾ ਹੈ ਬਜ਼ੁਰਗ ਮਾਤਾ ਜੋ ਗੋਲ ਗੱਪਿਆਂ ਦੀ ਰੇੜੀ ਲਗਾਉਂਦੀ ਸੀ ਤਾਂ 2 ਸਾਲ ਦੀ ਬਿਮਾਰੀ ਤੋਂ ਬਾਅਦ ਉਸਦੀ ਮੌਤ ਹੋ ਗਈ ਉਸ ਤੋਂ ਛੋਟਾ ਪੁੱਤਰ ਮਕਾਨ ਦੀ ਹਾਲਤ ਵੇਖ ਕੇ ਵੋਟੀ ਨੂੰ ਲੈ ਕੇ ਵਾਕ ਹੋ ਗਿਆ ਤੇ ਕਿਰਾਏ ਤੇ ਰਹਿਣ ਲੱਗ ਪਿਆ ਤੇ ਛੋਟਾ ਪੁੱਤਰ ਵੱਡੇ ਭਰਾ ਨਾਲ ਹੀ ਗੋਲ ਗੱਪੇ ਦੀ ਰੇੜੀ ਤੇ ਕੰਮ ਕਰ ਰਿਹਾ ਹੈ। ਬਜ਼ੁਰਗ ਮਾਤਾ ਪੁਸ਼ਪਾ ਦੇਵੀ ਆਪ ਤੁਰ ਫਿਰ ਨਹੀਂ ਸਕਦੀ ਤੇ ਹਰ ਹੱਥ ਵੀ ਹਰ ਦਮ ਕਮਦੇ ਰਹਿੰਦੇ ਹਨ। ਦੂਜੇ ਪਾਸੇ 6 ਮਹੀਨੇ ਪਹਿਲਾਂ ਹੋਈ ਪੁੱਤਰ ਦੀ ਮੌਤ ਦਾ ਸਦਮਾ ਅਜੇ ਵੀ ਤਾਜ਼ਾ ਸੀ ਕਿ ਉੱਪਰ ਦੇ ਕਮਰੇ ਦੀ ਛੱਤ ਡਿੱਗ ਗਈ। ਥੱਲੇ ਦੇ ਕਮਰਿਆਂ ਵਿੱਚ ਵੀ ਜਗ੍ਹਾ-ਜਗ੍ਹਾ ਦਰਾਰਾਂ ਆ ਚੁੱਕੀਆਂ ਹਨ। ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਜ਼ਮੀਨ ਵਿੱਚ ਤੇ ਕੰਧਾਂ ਦੇ ਵਿੱਚ ਰਿਸ-ਰਿਸ ਕੇ ਕਮਰਿਆਂ ਵਿੱਚ ਇਕੱਠਾ ਹੋ ਜਾਂਦਾ ਹੈ। ਛੱਤਾਂ ਸਾਰੀਆਂ ਚੁੰਨਦੀਆਂ ਹਨ। ਪੁੱਤਰ ਘਰ ਵਿੱਚ ਮਾਤਾ ਨਾਲ ਰਹਿੰਦਾ ਤੇ ਉੱਪਰ ਦੇ ਕਮਰੇ ਵਿੱਚ ਟੁੱਟੀ ਛੱਤ ਥੱਲੇ ਹੀ ਮੰੰਜਾ ਵਿਛਾ ਕੇ ਰਹਿੰਦਾ ਹੈ। ਛੱਤ ਤੇ ਮੰंजे ਦੇ ਵਿਚਕਾਰ ਇੱਕ ਤਰਪਾਲ ਵੀ ਪਾਈ ਹੋਈ ਹੈ। ਮਾਤਾ ਉੱਪਰ ਨਹੀਂ ਜਾ ਸਕਦੀ ਇਸ ਕਾਰਨ بارش ਆਉਣ ਤੇ ਰਸੋਈ ਵਿੱਚ ਹੀ ਦਰੀ ਵਿਛਾ ਕੇ ਪੈ ਜਾਂਦੀ ਹੈ। ਪਰਿਵਾਰ ਵੱਲੋਂ ਅਰਸਾਂ ਪਹਿਲਾਂ ਮਕਾਨ ਪੱਕਾ ਕਰਨ ਦੀ ਗ੍ਰਾਂਟ ਲਈ ਅਰਜ਼ੀ ਦਿੱਤੀ ਸੀ ਪਰ ਅਜੇ ਤੱਕ ਕੋਈ ਹਾਲਤ ਵੇਖਣ ਨਹੀਂ ਆਇਆ ਇਸ ਦਰਾਂ ਉੱਪਰ ਦੀ ਛੱਤ ਵੀ ਡਿੱਗ ਪਈ ਬਜ਼ੁਰਗ ਮਾਤਾ ਮਦਦ ਤਾਂ ਚਾਹੁੰਦੀ ਹੈ ਪਰ ਨਾਲ ਹੀ ਕਹਿੰਦੀ ਹੈ ਕਿ ਰੋਟੀ ਤਾਂ ਕਿਸੇ ਤਰ੍ਹਾਂ ਚੱਲ ਜਾਂਦੀ ਹੈ ਪਰ ਕੋਈ ਸਿਰ ਦੀ ਛੱਤ ਠੀਕ ਕਰਵਾ ਦੇ ਇੰਨਾ ਹੀ ਕਾਫੀ ਹੋਵੇਗਾ ਮੇਰਾ ਨਾਮ ਰਮੇਸ਼ਾ ਤੇ ਇਹ ਆਡਾ ਸਾਰਾ ਕੋਠਾ ਚੁੰਦਾ ਹੈ ਫੇਰ ਕੋਈ ਆਇਆ ਨਹੀਂ ਦੇਖ ਜਾਂਦੇ ਆਇਆ ਕੋਈ ਨਹੀਂ ਹੈਗਾ ਇਹ ਐਮਸੀ ਨੂੰ ਵੀ ਦਿੱਤੇ ਭਾਨ ਪਰ ਕੇ ਪਰ ਕਾਲੇ ਸੁਣਾਈ ਸਾਡੀ ਕੋਈ ਨਹੀਂ ਹੋਈ ਜਾਨੀ ਇਹ ਛੱਤ ਸਾਰੀ ਢੋਂਡੀ ਆ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਛੱਲੇ ਸਾਰੀ ਸਾਤੇ ਡਿੱਗੀ ਦੀ ਆ ਇਹ ਪ੍ਰਸ਼ਾਸਨ ਕੋ ਇਹੋ ਹੀ ਬੇਨਤੀ ਰਿਹਾ ਸਾਡ ਕੋਈ ਹੱਲ ਕਰੋ ਬਰਸਾਤ ਆਂਦੀ ਹੈ ਇੰਨਾ ਨਾ ਪਾਣੀ ਉਹ ਗੋਡੇ ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਉੱਥੇ ਤੋਂ ਡਿੱਗੀ ਰਹੀ ਡਿੱਗੀ ਦੀ ਬਾਲੇ ਸਾਰੇ ਡਿੱਗੇ ਰਹੇ ਆ ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭਰ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਬਸ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਹੁਣ ਪਤਾ ਮੈਂ ਠੀਕਰ ਗਿਆ ਹੀ ਮੈਂ ਪਰ ਉਹ ਕਹਿੰਦੇ ਹਲੇ ਤੁਹਾਡਾ ਕੁਛ ਨਹੀਂ ਆਇਆ ਨਾ ਹਾਨੀ ਕੁਝ ਨਹੀਂ ਆਇਆ। ਜੂ ਬਨਾਨੀ ਮੇਰਾ ਨਾਮ ਆ। ਪਰ ਉਹ ਇਹ ਮੇਰਾ ਸ਼ਰੀਰ ਸਾਰਾ ਕੰਮਦਾ ਆ। ਰੋਟੀ ਮੈਂ ਬੜੀ ਮੁਸ਼ਕਿਲ ਬਨਾਨੀ ਆ। ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ। ਮੇਰੇ ਕੋ ਤੇ ਕੁਛ ਨਹੀਂ ਹੁੰਦਾ। ਮੈਂ ਉੱਥੇ ਬੈਹ ਰਹੀ ਨਹੀਂ ਕੁਰਸੀ ਤੇ। ਮੈਂ ਇਹੋ ਜਾਣੀ ਮੇਰੀ ਸੱਤਾਂ ਡੇਗ ਪੀਆਂ ਆ। ਤੇ ਝੁੰਦਾ ਬੜਾ ਪਾਣੀ ਵੜਾ ਜਾਂਦਾ। ਹੱਥ ਦੇ ਕੰਬਲਾ ਉਹ ਪਰ ਜਾਂਦਾ। ਤੇ ਬੈ ਕੇ ਰਾਤ ਕੱਤੀ ਦੀ ਜੇ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ ਆ। ਤੇ ਹੋਈ ਮੈਂ ਜਾਣੀ ਆ ਵੀ ਮੇਰਾ ਖਾਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾਣ ਨਹੀਂ ਸਕਦੇ ਫਿਰ ਮੀਂਹ ਚ ਕਿੱਡਾ ਮੁਜਾਰਾ ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋਏਂਦੇ ਤੰਦੇ ਆ ਜਾਂਦੇ ੱੱੱੱੱੱੱੱੱ ਮੈਂ ਤੇ ਚੜਨੀ ਚੜਦੀ ਕੋਠੇ ਨਾਵੇਂ ਨਹੀਂ ਆ ਹਾਂ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾ ਕਾਂਦੀ ਰਹੀ ਤੇ ਮੈਂ ਕਹਿੰਨਾ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਰੇ ਤੰਦੇ ਆਣ ਕੇ ਖਲੋਏਂਦੇ ਸੇ ਮਕਾਨ ਜਿੱਦਾਂ ਦਰਾਰਾਂ ਆਈਦੀਆਂ ਤਲੀ ਵੀ ਦੇਖ ਦਿੰਦਾ ਵਾ ਕੋਠਿਆ ਖਾਇਆ ਕਿੰਨੀ ਦੇਰ ਹੋ ਗਈ ਇਹਨੂੰ ਬਣੇ ਹੋ ਗਿਆ ਵਾਂਸਾ ਹੋ ਗਿਆ ਵਾਂਸਾ ਹੀ ਸਾਲ ਮੁੰਡੇ ਦੀ ਦਸ ਕੇ ਦੋ ਹੋ ਗਈ 5 ਮਹੀਨੇ ਹੋ ਗਿਆ 5 ਮਹੀਨੇ ਕੀ ਹੋ ਗਿਆ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਹੀ ਨੂੰ ਕੁਛ ਹੋ ਗਿਆ ਦਾ ਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਖਾਂਦਾ ਤੇ ਇਸ ਲਈ ਲੰਮੇ ਪਿਆ ਰੰਦਾ ਹੀ ਤੇ ਨਾਲ ਜੁੜ ਗਿਆ ਦਾ ਹੀ ਮੰਜੇ ਤੇ ਤੇ ਫਿਰ ਵਿਚਾਰਾ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਮੈਨੂੰ ਡੇੜੀ ਲੰਦ ਰਿਆ ਡੈਡੀ ਨਾਲ ਨਾਲ ਜਾਂਦਾ ਰਿਆ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੇ ਮੁੰਡ ਨੂੰ ਗੁਜਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਗੁਜਾਰਾ ਹੁਣ ਦੂਜੇ ਭਰਾ ਨੇ ਕ ਵਿਆਹਿਆ ਦਾ ਆ ਉਹ ਬਖਰਾਇਆ ਹਾਂ ਉਹ ਕਰਾਇਤ ਰਿੰਦਾਂ ਤੇ ਛੋਟਾ ਘਰ ਨਾ ਹੁਜੰਦਾ ਹੋਵੇ ਤੇ ਇਚਰਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਤੇ ਕੁਝ ਬਣਿਆ ਨਹੀਂ ਉਹ ਇੱਕੋ ਹੀ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਨੰਦੇ ਹੋਏ ਪੁਲਿਸ ਪੁਲਿਸ ਉਹ ਕਿਹ ਜਾਣਾ ਕਰਨੀ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹ ਹੋ ਕੇ ਨੇ ਅਸੀਂ ਸਭ ਤਾਂ ਹੱਡੀਆਂ ਬਦਲੀਆਂ ਜਾਣ ਸਾਤ ਅੱਡੀ ਕੀ ਧੀਆ ਜਮੀਨ ਤੇ ਪਾਣੀ ਬੜਾ ਅੰਦਰ ਕਮਰੇ ਪਰ ਜਾਂਦੇ ਆ ਇਹ ਹਾਲ ਹੋ ਜੇ ਥੋੜਾ ਬੋਤਾ ਤੇ ਚੱਲ ਠੀਕ ਹੈ ਕੁਝ ਨਹੀਂ ਹੋਰ ਮੰਗਦੇ ਆ ਜੀ